ਹੁਣ ਤੁਹਾਨੂੰ ਸ਼੍ਰੋਮਣੀ ਅਕਾਲੀ ਦਲ ਪੁਨਰ ਸਰਜੀਤ ਦਾ ਹਿੱਸਾ ਸਮਝਿਆ ਜਾਵੇ?
ਬਿਲਕੁਲ ਬਿਲਕੁਲ।
ਜਿਹੜੇ ਪਿਛਲੇ ਦਿਨਾਂ ਦੇ ਵਿੱਚ ਤੁਹਾਡੇ ਬਿਆਨ ਆਏ, ਉਹਦੇ ਪਿਛਲਾ ਕਾਰਨ ਕੀ ਸੀ?
ਨਹੀਂ, ਉਹਦਾ ਰੀਜ਼ਨ ਇਹ ਸੀਗਾ, ਉਹ ਮੇਰਾ ਕਹਿਣ ਦਾ ਮਤਲਬ ਸੀ ਵੀ ਮੈਂ ਇਹਨਾਂ ਦਾ ਐਕਟਿਵਲੀ ਹਿੱਸਾ ਬਣਿਆ ਨਹੀਂ।
ਉਹ
ਇਸੇ ਕਰਕੇ ਹੀ ਜਿਹੜਾ ਪਿੱਛੇ ਬੈਕ ਫੁੱਟ ਤੇ ਰਹੇ ਆ, ਇਹ ਗੱਲ ਕਰਕੇ ਵੀ ਜਦੋਂ ਮਨ ਨਹੀਂ ਮੰਨਦਾ ਹੁੰਦਾ ਨਾ ਗੱਲਾਂ ਨੂੰ, ਯਾਰ ਕਰਨਾ ਤਾਂ ਕੀ ਚਾਹੁੰਦੇ ਸੀ, ਹੋ ਕੀ ਗਿਆ, ਠੀਕ ਨਹੀਂ ਗੱਲ? ਚਾਹੁੰਦੇ ਤਾਂ ਇਹ ਸੀ ਵੀ ਬਾਹਰ ਹੀ ਨਿਕਲ ਜਾਈਏ, ਤੇ ਤੁਸੀਂ ਕੁਦਰਤ ਨੇ ਕਿੱਦਾਂ ਦਾ ਤੁਹਾਨੂੰ ਰੋਲ ਦੇ ਕੇ ਤੇ ਕਿੱਥੇ ਖੜਾ ਕਰਤਾ ਨਾ। ਪਰ ਨਹੀਂ, ਹੁਣ ਫਿਰ ਇਸੇ ਨਾਲ ਹੀ ਤੁਰਨਾ ਪੈਣਾ।
ਮਤਲਬ ਹੁਣ ਤੁਹਾਨੂੰ ਲੱਗ ਰਿਹਾ ਵੀ ਫਿਰ ਆਖਰੀ ਆਖਰੀ ਜਿਹੜੀ ਆਪਸ਼ਨ ਆ ਫਿਰ ਇਹ ਆ।
ਉਹ ਮੇਰਾ ਮਨ ਮੰਨ ਗਿਆ, ਹੁਣ ਗੱਲ ਮਨ ਤੇ ਆ। ਇਸ ਫਿਰ ਮੈਂ ਇਲੈਕਸ਼ਨ 'ਚ ਇਸੇ ਲਈ ਖੜਾ ਹੋਇਆ ਵੀ ਹੁਣ ਫਤਵਾ ਲਈਏ ਲੋਕਾਂ ਤੋਂ। ਲੇਕਿਨ ਜਦੋਂ ਸੁਧਾਰ ਲਹਿਰ ਬਣੀ, ਆਪਾਂ ਉਹਦਾ ਹਿੱਸਾ ਨਹੀਂ ਬਣੇ, ਤੇ ਮੇਰੇ ਕੋਲ ਆਏ ਵੀ ਸਾਰੇ। ਇੱਕ ਪਹਿਲੀ ਮੀਟਿੰਗ ਦੇ ਵਿੱਚ ਅਸੀਂ ਇਕੱਠੇ ਵੀ ਸੀਗੇ, ਲੇਕਿਨ ਜਦੋਂ ਫੈਸਲਾ ਲਿਆ ਵੀ ਆਹ ਕਰਨਾ, ਤੇ ਮੈਂ ਉਹਦੇ 'ਚ ਵੀ ਮੈਂ ਨਹੀਂ ਇਹਦੇ ਵਿੱਚ ਹਿੱਸਾ ਬਣਨਾ ਹੈਗਾ।
ਅੱਗੇ ਕੀ ਹੋਣਾ ਚਾਹੀਦਾ, ਤੁਹਾਨੂੰ ਕੀ ਲੱਗਦਾ? ਕਿਉਂਕਿ ਦੋ ਹਜ਼ਾਰ ਸਤਾਈ ਦੀ ਚੋਣ ਵੀ ਹੈ, ਕੋਈ ਗੱਠਜੋੜ ਹੋਣਾ ਚਾਹੀਦਾ? ਤੁਹਾਨੂੰ ਲੱਗਦਾ ਕਿ ਕਿਸੇ ਨੈਸ਼ਨਲ ਪਾਰਟੀ ਨਾਲ ਗੱਠਜੋੜ ਹੋਣਾ ਚਾਹੀਦਾ ਜਾਂ ਲੋਕ ਤਾਂ, ਕਿਉਂਕਿ ਉਹ ਉਹ ਜਿਹੜੀਆਂ ਗਲਤੀਆਂ ਅਕਾਲੀ ਦਲ ਨੇ ਉਸ ਸਮੇਂ 'ਚ ਕੀਤੀਆਂ, ਉਹਨਾਂ ਨੂੰ ਗਲਤੀਆਂ ਮੰਨਦੇ ਅੱਜ ਵੀ,
ਨਹੀਂ, ਮੈਂ ਤਾਂ ਇਹ ਕਹਿੰਦਾ ਵੀ ਸਾਰੀਆਂ ਪੰਥਕ ਧਿਰਾਂ ਨੂੰ ਇਕੱਠੇ ਹੋਣਾ ਚਾਹੀਦਾ, ਸਮਰਪਿਤ ਹੋ ਕੇ ਪੰਥ ਤੇ ਪੰਜਾਬ ਨੂੰ, ਸਾਰਿਆਂ ਨੂੰ।
ਚਾਹੇ ਉਹ ਅੰਮ੍ਰਿਤਪਾਲ ਹੋਣਾ ਦੀ ਪਾਰਟੀ ਹੋਵੇ, ਚਾਹੇ ਉਹ ਸਿਮਰਨਜੀਤ ਸਿੰਘ ਮਾਨ ਹੋਣਾ ਦੀ ਪਾਰਟੀ ਹੋਵੇ, ਸੁਖਬੀਰ ਸਿੰਘ ਬਾਦਲ ਹੋਣਾ।
ਮੈਂ ਤਾਂ ਸਾਰਿਆਂ ਨਾਲ ਗੱਲਬਾਤ ਕਰਦਾ ਵਾਂ।
ਅਕਾਲੀ ਦਲ ਪੁਨਰ ਸਰਜੀਤ ਨੂੰ ਵੀ ਫਿਰ ਉਵੇਂ ਐਕਟਿਵ ਨਹੀਂ ਹੋਣਾ ਚਾਹੀਦਾ, ਲੋਕਾਂ ਦੇ ਮੁੱਦੇ ਚੁੱਕਣੇ ਚਾਹੀਦੇ ਆ, ਕਿਉਂਕਿ ਲੋਕਾਂ ਦੀ ਹੀ ਸਾਰੀ ਗੱਲਬਾਤ ਹੈ।
ਨਹੀਂ ਕਿਹਾ ਨਹੀਂ, ਦੇਖੋ ਹੁਣ ਕੋਸ਼ਿਸ਼ ਕਰਾਂਗੇ, ਸਾਰਿਆਂ ਨੂੰ ਨਾਲ ਲੈ ਕੇ ਚੱਲਾਂਗੇ, ਮੋਢੇ ਨਾਲ ਮੋਢਾ ਲਾਵਾਂਗੇ, ਇਸ ਨੂੰ ਕਾਮਯਾਬ ਕਰਾਂਗੇ, ਉਹਦੇ ਲਈ ਯਤਨ ਕਰਾਂਗੇ, ਕਿਸੇ ਨਾਲ ਕੋਈ ਮਤਭੇਦ ਨਹੀਂ। ਇਹ ਤਾਂ ਦੇਖੋ, ਮੇਰੇ ਤਾਂ ਨਾਰਾਜ਼ਗੀ ਤਾਂ ਹੋਵੇ ਤਾਂ ਉਦੋਂ ਮੈਨੂੰ ਕਹਿੰਦੇ ਤੁਸੀਂ ਪ੍ਰਧਾਨ ਬਣੋ।
ਅੱਜ ਵੀ ਅੱਜ ਵੀ ਤੁਹਾਨੂੰ ਕਿਹਾ ਗਿਆ, ਕਹਿੰਦੇ ਪ੍ਰਧਾਨ ਤਾਂ ਅਯਾਲੀ ਸਾਹਿਬ ਹੀ ਨੇ।
ਪਹਿਲਾਂ ਵੀ ਇਹਨਾਂ ਨੇ ਕਿਹਾ ਸੀ ਵੀ ਤੁਸੀਂ ਬਣ ਜਾਓ।
ਲਗਾਤਾਰ ਇਹ ਜ਼ਿਕਰ ਕਰਦੇ ਹੋ ਕਿ ਪੰਥਕ ਏਕਤਾ ਹੋਣੀ ਚਾਹੀਦੀ ਹੈ, ਪਿਛਲੇ ਦਿਨਾਂ ਤੁਹਾਡੇ ਬਿਆਨ ਆਏ, ਉਹ ਪੰਥਕ ਏਕਤਾ ਤੁਸੀਂ ਕਿਵੇਂ ਚਾਹੁੰਦੇ ਹੋ ਕਿ ਕਿਵੇਂ ਹੋਵੇ?
ਕਿਉਂ ਚਾਹੁੰਦੇ ਸੀਗੇ ਵੀ ਅਸੀਂ ਚਾਹੁੰਦੇ ਨਹੀਂ ਸੀ ਵੀ ਇਹ ਦੋ ਧੜੇ ਬਣਨ। ਜਿਵੇਂ ਅੱਜ ਇੱਥੇ ਆਏ ਆ ਵੀ ਇਹਦਾ ਹਿੱਸਾ ਸੀ, ਅਸੀਂ ਦੂਜੀ ਪਾਰਟੀ ਦਾ ਇੱਕ ਵੱਖਰੀ ਪਾਰਟੀ ਬਣਾਈਏ, ਇਹ ਅਸੀਂ ਨਹੀਂ ਚਾਹੁੰਦੇ ਸੀਗੇ।
ਪਰ ਜਿਵੇਂ ਤੁਸੀਂ ਐਕਟਿਵ ਦਿਖੇ ਉਹਨਾਂ ਬਲਾਕ ਸੰਮਤੀਆਂ, ਜ਼ਿਲ੍ਹਾ ਪ੍ਰੀਸ਼ਦ ਚੋਣਾਂ ਦੇ ਵਿੱਚ, ਭਾਵੇਂ ਤੁਸੀਂ ਆਜ਼ਾਦ ਉਮੀਦਵਾਰ ਖੜਾਏ, ਉਹਨਾਂ ਨੂੰ ਸਪੋਰਟ ਕੀਤੀ, ਦੂਜੇ ਪਾਸੇ ਇਹ ਪੁਨਰ ਅਕਾਲੀ ਦਲ ਜਿਹੜਾ ਪੁਨਰ ਸਰਜੀਤ ਸੀ, ਉਹਨਾਂ ਨੇ ਵੀ ਕਿਹਾ ਸੀ ਵੀ ਅਸੀਂ ਉਹ ਚੋਣਾਂ ਲੜਾਂਗੇ, ਪਰ ਉਹ ਬਾਕੀ ਲੀਡਰਸ਼ਿਪ ਉਵੇਂ ਐਕਟਿਵ ਨਹੀਂ ਦਿਖੀ।
ਉੱਨੀ ਦੇ ਵਿੱਚ ਵੀ ਪੂਰੀ ਸਰਕਾਰ ਦੇ ਖਿਲਾਫ ਲੋਕਾਂ ਨੇ ਜਿਤਾਇਆ, ਬਾਈ ਦੇ ਵਿੱਚ ਮਾਲਵੇ 'ਚ ਇੱਕੋ ਸੀਟ ਜਿਤਾਈ, ਤੇ ਹੁਣ ਪੱਚੀ ਦੇ ਵਿੱਚ ਫੇਰ ਇਤਿਹਾਸਿਕ ਫੈਸਲਾ ਲੋਕਾਂ ਨੇ ਲਿਆ ਕਿ ਦੇਖੋ ਇਹ ਬਾਰ-ਬਾਰ ਪ੍ਰਚਾਰ ਕਰਦੇ ਸੀ ਵੀ ਇਹ ਤੱਕੜੀ ਕਰਕੇ ਜਿੱਤਦਾ, ਤੇ ਹੁਣ ਤੱਕੜੀ ਵੀ ਛੱਡਤੀ।
ਲਗਾਤਾਰ ਅੰਦਰ ਖਾਤੇ ਬਹੁਤ ਸਾਰੇ ਲੀਡਰ ਤੁਹਾਡੇ, ਜਿੰਨੇ ਤੁਹਾਡੇ ਨਾਲ ਲੋਕ ਜੁੜੇ ਆ, ਉਹਨਾਂ ਦੇ ਵਿੱਚ ਲਗਾਤਾਰ ਇਹ ਚਰਚਾ ਹੈਗੀ ਆ, ਕਹਿੰਦੇ ਕਿ ਜੀ ਬਹੁਤ ਸਾਰੇ ਉਹ ਲੀਡਰ ਨੇ ਉਹਨਾਂ ਦੇ ਵਿੱਚ ਵੀ ਜਿਨ੍ਹਾਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਨੇ ਕਹਿਤਾ ਸੀ ਜੀ ਇਹ ਅਗਵਾਈ ਕਰਨ ਦੇ ਯੋਗ ਨਹੀਂ ਹੈਗੇ, ਹੁਣ ਨਵੀਂ ਲੀਡਰਸ਼ਿਪ ਹੋਣੀ ਚਾਹੀਦੀ ਆ, ਨਵੀਂ ਭਰਤੀ ਕਰੋ, ਨਵੇਂ ਲੀਡਰ ਚੁਣੋ। ਤਾਂ ਕਹਿੰਦੇ ਉਹ ਪਹਿਲੀ ਕਤਾਰ ਦੇ ਵਿੱਚ ਬੈਠੇ ਉਹਨਾਂ ਲੀਡਰਾਂ ਦੇ ਵਿੱਚੋਂ ਹੀ ਦਿਖਦੇ ਆ, ਜਿਹਨੂੰ ਲੈ ਕੇ ਪਿਛਲੇ ਦਿਨਾਂ ਬਹੁਤ ਸਾਰੇ ਸਵਾਲ ਵੀ ਮੀਟਿੰਗਾਂ 'ਚ ਉੱਠਦੇ ਨੇ।
ਬਿਲਕੁਲ ਹੈਗੀ ਹੈ ਗੱਲ।
ਦੇਖੋ, ਹੁਣ ਸੁਖਬੀਰ ਸਿੰਘ ਬਾਦਲ ਨੇ ਸਜ਼ਾ ਭੁਗਤ ਲਈ ਸੀਗੀ, ਗਲਤੀਆਂ ਵੀ ਮੰਨ ਲਈਆਂ, ਸਜ਼ਾ ਭੁਗਤ ਲਈ। ਦੋ ਗਲਤੀਆਂ ਕਰਕੇ ਵੱਡੀਆਂ, ਕਮੇਟੀ ਨੂੰ ਮੰਨ ਲੈਂਦੇ ਤੇ ਬਾਅਦ 'ਚ ਜਿਹੜਾ ਕਹਿ ਤਾ ਵੀ ਮੈਂ ਤਾਂ ਵੈਸੇ ਹੀ ਉੱਥੇ ਮੰਨ ਲਿਆ, ਗੱਲ ਖਤਮ ਸੀਗੀ ਬਸ। ਉਹ ਤੋਂ ਬਾਅਦ ਕੀ ਰਹਿ ਗਿਆ ਸੀਗਾ?
ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਦੀ ਅੱਜ ਮੀਟਿੰਗ ਹੋਈ ਹੈ ਚੰਡੀਗੜ੍ਹ ਦੇ ਵਿੱਚ, ਉਸ ਦੇ ਵਿੱਚ Manpreet Singh Ayali ਜਿਹੜੇ ਉਹ ਵੀ ਪਹੁੰਚੇ ਨੇ, ਹੋਰ ਵੀ ਜਿਹੜੇ ਪਿਛਲੇ ਦਿਨਾਂ ਦੇ ਵਿੱਚ ਆਗੂ ਜਿਹੜੇ ਉਹ ਨਹੀਂ ਸੀ ਦੇਖੇ ਜਾ ਰਹੇ ਉਹ ਵੀ ਪਹੁੰਚੇ ਨੇ। ਇਆਲੀ ਸਾਹਿਬ, ਅੱਜ ਦੀ ਜਿਹੜੀ ਮੀਟਿੰਗ ਆ ਉਸ ਦੇ ਵਿੱਚ ਕੀ ਚਰਚਾਵਾਂ ਹੋਈਆਂ, ਕਿਹੜੀਆਂ ਗੱਲਾਂ ਤੇ ਸਹਿਮਤੀ ਬਣੀ?
ਅੱਜ ਨਹੀਂ, ਸਹਿਮਤੀ ਤਾਂ ਵੀ ਆਉਣ ਵਾਲੇ ਸਮੇਂ ਦੇ ਵਿੱਚ ਪਾਰਟੀ ਨੂੰ ਕਿੱਦਾਂ ਮਜ਼ਬੂਤ ਕਰਨਾ ਵਾ, ਕਿਹੜੇ ਫੈਸਲੇ ਲੈਣੇ ਆ, ਕਿੱਥੇ ਸਾਨੂੰ ਖੜਨਾ ਚਾਹੀਦਾ, ਉਹਦੇ ਬਾਰੇ ਡਿਸਕਸ਼ਨ ਹੋਈ ਆ। ਸਾਰੀ ਜਥੇਬੰਦੀ ਬਣਨੀ ਆ, ਪਾਰਟੀ ਰਜਿਸਟਰ ਕਰਾਉਣੀ ਆ, ਕਿਉਂਕਿ ਪਹਿਲਾਂ ਵੀ ਜਿਸ ਤਰ੍ਹਾਂ ਗੱਲ ਕੀਤੀ ਗਈ, ਪਤਾ ਹੀ ਆ ਤੁਹਾਨੂੰ ਸਾਰਿਆਂ ਨੂੰ ਵੀ ਜੋ ਜਿਨ੍ਹਾਂ ਹਾਲਾਤਾਂ 'ਚ ਇਹ ਸਾਰਾ ਕੁਝ ਹੋਇਆ ਕਿ ਜਦੋਂ ਅਕਾਲ ਤਖਤ ਸਾਹਿਬ ਦੀ ਕਮੇਟੀ ਬਣੀ, ਉਹ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਕਰਨ ਲਈ, ਇੱਕ ਨਵੀਂ ਲੀਡਰਸ਼ਿਪ ਦੇਣ ਲਈ ਬਣੀ ਸੀਗੀ। ਲੇਕਿਨ ਜਦੋਂ ਚੋਂ ਇੱਕ ਧੜਾ ਉਹਦੇ ਵਿੱਚ ਨਹੀਂ ਸਹਿਮਤ ਹੋਇਆ ਤਾਂ ਫਿਰ ਉਹ ਅਕਾਲ ਤਖਤ ਦਾ ਹੁਕਮ ਸਾਨੂੰ ਆਦੇਸ਼ ਕਰਤਾ ਜਥੇਦਾਰਾਂ ਨੇ, ਜਥੇਦਾਰ ਸਾਹਿਬਾਨ ਨੇ ਵੀ ਤੁਸੀਂ ਭਰਤੀ ਸ਼ੁਰੂ ਕਰੋ। ਭਰਤੀ ਸ਼ੁਰੂ ਹੋਈ, ਉਹ ਸਾਡੇ ਨਾ ਚਾਹੁੰਦਿਆਂ ਹੋਇਆ ਸਾਰਾ ਕੁਝ। ਆਪਣੀ ਇੱਛਾ ਨਾਲ ਹਰ ਕੰਮ ਨਹੀਂ ਹੁੰਦਾ ਨਾ। ਜੇ ਮੇਰੀ ਇੱਛਾ ਹੁੰਦੀ ਤਾਂ ਮੈਂ ਬਹੁਤ ਪਹਿਲਾਂ ਦਾ ਛੱਡ ਕੇ ਰਾਜਨੀਤੀ ਲਾਂਭੇ ਹੋਇਆ ਬੈਠਾ ਸੀਗਾ ਵੀ ਨਾ ਮੈਂ ਇਹਨਾਂ ਦੇ ਨਾਲ ਜਾਣਾ, ਨਾ ਅਗੇਂਸਟ ਜਾਣਾ, ਵੀ ਕਿਸੇ ਪਾਸੇ ਨਹੀਂ ਜਾਣਾ, ਨਾ ਕਿਸੇ ਪਾਰਟੀ ਜਾਣਾ। ਕਲੀਅਰ ਸੀ ਅਸੀਂ।
ਤੁਸੀਂ ਨਿਊਟਰਲ ਸੀ ਪਿਛਲੇ ਦਿਨਾਂ 'ਚ।
ਹਾਂ, ਨਹੀਂ, ਮੈਂ ਤਾਂ ਚਾਰ ਸਾਲ ਤੋਂ ਹੀ, ਜਦੋਂ ਝੁੰਦਾ ਕਮੇਟੀ ਬਣੀ ਉਸ ਤੋਂ ਪਹਿਲਾਂ ਵੀ ਸਾਡੇ ਗੱਲਾਂ ਚੱਲਦੀਆਂ ਰਹਿੰਦੀਆਂ ਸੀ। ਜਦੋਂ ਬੇਅਦਬੀ ਤੋਂ ਲੈ ਕੇ ਸਮੇਤ ਸੈਣੀ ਨੂੰ ਡੀਜੀਪੀ ਲਾਇਆ, ਵਿਦਇਨ ਪਾਰਟੀ ਅਸੀਂ ਜਿੰਨਾ ਹੋਇਆ ਵਿਰੋਧ ਕਰਦੇ ਰਹੇ। ਹੁਣ ਕਈ ਕਹਿਣਗੇ ਉਦੋਂ ਨਹੀਂ ਬੋਲੇ, ਵੀ ਇੱਕਦਮ ਪਾਰਟੀ ਚੋਂ ਬਾਹਰ ਨਿਕਲਣਾ ਸੌਖਾ ਥੋੜ੍ਹੀ ਆ। ਜਿੰਨਾ ਹੋਇਆ ਵਿੱਚ ਰਹਿ ਕੇ ਲੜੇ, ਜਿੰਨਾ ਹੋਇਆ ਕਿਸਾਨੀ ਮੁੱਦੇ ਤੇ ਵੀ ਲੜੇ, ਉਦੋਂ ਵੀ ਵਿੱਚ ਰਹੇ ਆ, ਉਦੋਂ ਵੀ ਅਸੀਂ ਡਟ ਕੇ ਕਿਹਾ ਕਿਸਾਨਾਂ ਦੇ ਹੱਕ 'ਚ ਖੜ੍ਹੇ ਆ। ਅਤੇ ਉਸ ਤੋਂ ਬਾਅਦ ਜਦੋਂ ਕਮੇਟੀ ਬਣੀ ਝੁੰਦਾ, ਉਹਦੇ ਵਿੱਚ ਵੀ ਅਸੀਂ ਕਿਹਾ ਲਾਗੂ ਕਰਨ, ਜਦੋਂ ਨਹੀਂ ਮੰਨੇ ਫਿਰ ਮੈਂ ਫੈਸਲਾ ਲੈ ਲਿਆ ਵੀ ਨਹੀਂ, ਵੀ ਅਸੀਂ ਪਿੱਛੇ ਹਟਾਂਗੇ ਅਤੇ ਅਸੀਂ ਕਿਸੇ ਪਾਸੇ ਨਹੀਂ ਜਾਵਾਂਗੇ ਅਤੇ ਆਪਣੀ ਟਰਮ ਪੂਰੀ ਕਰ ਦਿਆਂਗੇ ਐਮ ਐਲ ਏ ਦੀ। ਲੇਕਿਨ ਜਦੋਂ ਸੁਧਾਰ ਲਹਿਰ ਬਣੀ, ਆਪਾਂ ਉਹਦਾ ਹਿੱਸਾ ਨਹੀਂ ਬਣੇ ਅਤੇ ਮੇਰੇ ਕੋਲ ਆਏ ਵੀ ਸਾਰੇ। ਇੱਕ ਪਹਿਲੀ ਮੀਟਿੰਗ ਦੇ ਵਿੱਚ ਅਸੀਂ ਇਕੱਠੇ ਵੀ ਸੀਗੇ, ਲੇਕਿਨ ਜਦੋਂ ਫੈਸਲਾ ਲਿਆ ਵੀ ਆਹ ਕਰਨਾ ਅਤੇ ਮੈਂ ਉਹਦੇ 'ਚ ਵੀ ਮੈਂ ਨਹੀਂ ਇਹਦੇ ਵਿੱਚ ਹਿੱਸਾ ਬਣਨਾ ਹੈਗਾ। ਅਤੇ ਉਸ ਤੋਂ ਬਾਅਦ ਜਦੋਂ ਕਮੇਟੀ ਬਣੀ, ਫਿਰ ਇਹਦਾ ਵੀ ਅਕਾਲ ਤਖਤ ਸਾਹਿਬ ਦਾ ਹੁਕਮਨਾਮਾ ਮੰਨਣਾ ਹੀ ਹਰ ਇੱਕ ਦਾ ਸਿੱਖ ਦਾ ਫਰਜ਼ ਹੈਗਾ, ਅਤੇ ਉਹ ਉਹ ਮੰਨਿਆ। ਅਤੇ ਜੇ ਇਹ ਮੰਨ ਲੈਂਦੇ ਤਾਂ ਗੱਲ ਹੀ ਕੋਈ ਨਹੀਂ ਹੋਣੀ ਸੀ। ਹੁਣ ਵੀ ਮੰਨ ਲੈਣ, ਹੁਣ ਵੀ।
ਤੁਸੀਂ ਤੁਸੀਂ ਲਗਾਤਾਰ ਇਹ ਜ਼ਿਕਰ ਕਰਦੇ ਹੋ ਕਿ ਪੰਥਕ ਏਕਤਾ ਹੋਣੀ ਚਾਹੀਦੀ ਹੈ, ਪਿਛਲੇ ਦਿਨਾਂ 'ਚ ਤੁਹਾਡੇ ਬਿਆਨ ਆਏ, ਉਹ ਪੰਥਕ ਏਕਤਾ ਤੁਸੀਂ ਕਿਵੇਂ ਚਾਹੁੰਦੇ ਹੋ ਕਿ ਕਿਵੇਂ ਹੋਵੇ?
ਉਹ ਕਿਉਂ ਚਾਹੁੰਦੇ ਸੀਗੇ ਵੀ ਅਸੀਂ ਚਾਹੁੰਦੇ ਨਹੀਂ ਸੀ ਵੀ ਇਹ ਦੋ ਧੜੇ ਬਣਨ। ਜਿਵੇਂ ਅੱਜ ਇੱਥੇ ਆਏ ਆ ਵੀ ਇਹਦਾ ਹਿੱਸਾ ਅਸੀਂ ਅਸੀਂ ਦੂਜੀ ਪਾਰਟੀ ਦਾ ਇੱਕ ਵੱਖਰੀ ਪਾਰਟੀ ਬਣਾਈਏ, ਇਹ ਅਸੀਂ ਨਹੀਂ ਚਾਹੁੰਦੇ ਸੀਗੇ। ਲੇਕਿਨ ਜਦੋਂ ਫਿਰ ਤੁਹਾਡੇ ਕੋਲ ਚਾਰਾ ਕੀ ਆ, ਭਰਤੀ ਹੋਈ, ਬਹੁਤ ਲੋਕਾਂ ਨੇ ਹੁਣ ਮੈਨੂੰ ਫ- ਟੈਲੀਫੋਨ ਦੇ ਵੀ ਤੁਹਾਡੇ ਕਰਕੇ ਅਸੀਂ ਤਾਂ ਮੈਂਬਰ ਬਣੇ ਸੀਗੇ, ਹੁਣ ਤੁਸੀਂ ਘਰੇ ਬੈਠੋਗੇ, ਹੁਣ ਤੁਸੀਂ ਕੀ ਕਰੋਗੇ, ਸਾਨੂੰ ਕਿੱਥੇ ਛੱਡੋਗੇ? ਇਸ ਲਈ ਸਾਡੇ ਯਤਨ ਸੀ ਵੀ ਇਹ ਇਕੱਠੇ ਹੋਣ ਸਾਰੇ, ਵੀ ਆਪਾਂ ਇਕੱਠੇ ਕਰੀਏ। ਲੇਕਿਨ ਉੱਥੇ ਟਸ ਤੋਂ ਮਸ ਹੀ ਨਹੀਂ ਜਦੋਂ ਹੋਏ, ਤਾਂ ਫਿਰ ਸਾਡੇ ਕੋਲ ਇਹ ਆ ਵੀ ਇਹ ਲੋਕਾਂ ਨੂੰ ਅਸੀਂ ਨਿਰਾਸ਼ ਨਹੀਂ ਕਰ ਸਕਦੇ ਅਤੇ ਹੁਣ ਇਸ ਪਾਰਟੀ ਨੂੰ ਤਕੜੇ ਕਰਨ ਲਈ ਕੰਮ ਕਰਾਂਗੇ ਅਤੇ ਹੋਰ ਵੀ ਪੰਥਕ ਧਿਰਾਂ ਨੂੰ ਨਾਲ ਲਵਾਂਗੇ।
ਹੁਣ ਤੁਹਾਨੂੰ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਦਾ ਹਿੱਸਾ ਸਮਝਿਆ ਜਾਵੇ?
ਬਿਲਕੁਲ ਬਿਲਕੁਲ।
ਜਿਹੜੇ ਪਿਛਲੇ ਦਿਨਾਂ ਦੇ ਵਿੱਚ ਤੁਹਾਡੇ ਬਿਆਨ ਆਏ ਉਹਦੇ ਪਿਛਲਾ ਕਾਰਨ ਕੀ ਸੀ?
ਨਹੀਂ, ਉਹਦਾ ਰੀਜ਼ਨ ਇਹ ਸੀਗਾ, ਉਹ ਮੇਰਾ ਕਹਿਣ ਦਾ ਮਤਲਬ ਸੀ ਵੀ ਮੈਂ ਇਹਨਾਂ ਦਾ ਐਕਟਿਵਲੀ ਹਿੱਸਾ ਬਣਿਆ ਨਹੀਂ।
ਉਹ
ਕਿਉਂਕਿ ਦੇਖੋ, ਜਦੋਂ ਮੈਨੂੰ ਅਹੁਦਾ ਵੀ ਦਿੱਤਾ ਉਦੋਂ ਵੀ ਮੈਨੂੰ ਨਹੀਂ ਪੁੱਛਿਆ ਗਿਆ ਸੀਗਾ। ਠੀਕ ਆ, ਅਹੁਦਾ ਦੇ ਤਾ, ਲੇਕਿਨ ਮੈਂ ਨਹੀਂ ਚਾਹੁੰਦਾ ਸੀ ਵੀ ਇਸ ਜਿਹੜਾ ਇਹ ਅਕਾਲੀ ਦਲ ਨੂੰ ਵੀ ਡਾਊਨ ਕੀਤਾ ਜਾਵੇ ਕਿਸੇ ਹਾਲਤ 'ਚ ਵੀ, ਬਸ ਇਕੱਠੇ ਕਰ ਲਈਏ ਸਾਰਿਆਂ ਨੂੰ। ਉਹਦੇ ਲਈ ਕੋਸ਼ਿਸ਼ ਸੀਗੀ ਤੇ ਲੇਕਿਨ ਨਹੀਂ ਹੋਇਆ, ਤਾਂ ਫਿਰ ਹੁਣ ਤਾਂ ਕੰਮ ਕਰਨਾ ਹੀ ਪੈਣਾ।
ਗਿਆਨੀ ਸਾਹਿਬ, ਉਹਦਾ ਕੋਈ ਅੰਦਰ ਰੋਡ ਮੈਪ ਤਿਆਰ ਹੋਇਆ ਵੀ ਫਿਰ ਜੇ ਪੰਥਕ ਏਕਤਾ ਕਰਨੀ ਆ ਤਾਂ ਉਹ ਕਰਨੀ ਕਿਵੇਂ ਆ, ਕੌਣ ਕਿਚ ਪਊਗਾ, ਮੀਡੀਏਟਰ ਕੌਣ ਬਣੂਗਾ ਸਾਰੀ ਗੱਲ?
ਨਹੀਂ ਨਹੀਂ, ਮੀਡੀਏਟਰ ਤਾਂ ਪੈਂਦੇ ਹੀ ਰਹਿੰਦੇ ਨੇ, ਮੀਡੀਏਟਰ ਤਾਂ ਸਾਰੇ ਵਿੱਚ ਉੱਥੋਂ ਹੀ ਆਏ ਹੋਏ ਆ, ਸਾਰੇ ਇਕੱਠੇ ਹੀ ਕੰਮ ਕੀਤਾ ਵਾ। ਮੀਡੀਏਟਰ ਤਾਂ ਗੱਲਾਂ ਬਾਤਾਂ ਅਸੀਂ ਪ੍ਰੋਗਰਾਮਾਂ 'ਤੇ ਮਿਲਦੇ ਹੀ ਰਹਿੰਦੇ ਹਾਂ, ਗੱਲਾਂ ਬਾਤਾਂ ਹੁੰਦੀਆਂ ਹੀ ਰਹਿੰਦੀਆਂ ਨੇ ਵਿੱਚ, ਸਾਰਿਆਂ ਨਾਲ ਗੱਲਬਾਤ ਤਾਂ ਚੱਲਦੀ ਰਹਿੰਦੀ ਆ ਨਾ। ਅਸੀਂ ਕਿਸੇ ਨਾ ਕਿਸੇ ਸਮਾਗਮ 'ਤੇ, ਕਿਸੇ ਨਾ ਕਿਸੇ ਪ੍ਰੋਗਰਾਮ 'ਤੇ ਇਕੱਠੇ ਹੁੰਦੇ ਹੀ ਰਹਿੰਦੇ ਹਾਂ, ਉਹ ਤਾਂ ਗੱਲਾਂ ਬਾਤਾਂ ਚੱਲਦੀਆਂ ਰਹਿੰਦੀਆਂ। ਲੇਕਿਨ ਗੱਲ ਫਿਰ ਉੱਥੇ ਹੀ ਆ ਕੇ ਖੜ੍ਹ ਜਾਂਦੀ ਆ ਕਿ ਜਦੋਂ ਦੇਖੋ ਇਹ ਪਾਰਟੀ ਪੰਥ ਦੀ ਆ, ਸਿੱਖ ਕੌਮ ਦੀ ਆ, ਸਾਡੀ ਪਾਰਟੀ ਤਾਂ ਹੈ ਨਹੀਂ, ਨਾ ਕਿਸੇ ਸੁਖਬੀਰ ਸਿੰਘ ਬਾਦਲ ਦੀ ਪਾਰਟੀ ਆ। ਸੋ ਇਸ ਲਈ ਇਸ ਪਾਰਟੀ ਦੇ ਵਿੱਚ ਜਿਹੜੇ ਫੈਸਲੇ ਹੋਣੇ ਚਾਹੀਦੇ ਆ ਉਹ ਪੰਥ ਦੀਆਂ ਭਾਵਨਾਵਾਂ ਅਨੁਸਾਰ ਹੋਣੇ ਚਾਹੀਦੇ ਨੇ। ਸੋ ਜਿੱਦਣ ਹੋਣਗੇ, ਜਿੱਦਣ ਇਹ ਤਿਆਗ ਦਿਖਾ ਕੇ ਕਹਿਣਗੇ ਵੀ ਹਾਂ ਅੱਜ ਮੈਂ ਤਿਆਗ ਦਿਖਾਉਣਾ, ਦੱਸੋ ਕਿਵੇਂ ਕਰਨਾ ਸਾਰੇ, ਫਿਰ ਹੋ ਸਕਦਾ ਕੋਈ ਫੈਸਲਾ ਉਹਨਾਂ ਦੇ ਹੱਕ 'ਚ ਵੀ ਹੋ ਸਕਦਾ। ਇੱਕ ਇੱਕ ਵਾਰ ਅੜ ਕੇ ਇਹ ਜਿਹੜੀ ਸੰਸਥਾਵਾਂ ਨਹੀਂ ਚੱਲਦੀਆਂ ਹੁੰਦੀਆਂ।
ਗਿਆਨੀ ਹਰਪ੍ਰੀਤ ਸਿੰਘ ਹੋਣਾ ਨੇ ਜੋ ਕੁਝ ਪਿਛਲੇ ਦਿਨਾਂ 'ਚ ਖਬਰਾਂ ਆਉਂਦੀਆਂ ਰਹੀਆਂ, ਉਹਨਾਂ ਨੇ ਪਿਛਲੀ ਮੀਟਿੰਗ 'ਚ ਵੀ ਕਿਹਾ ਸੀ, ਕਹਿੰਦੇ ਕਿ ਜੀ ਬਈ ਜੇ ਤੁਹਾਨੂੰ ਲੱਗਦਾ ਕੋਈ ਇਹੋ ਜਿਹੀ ਗੱਲਬਾਤ ਹੈਗੀ ਆ ਤਾਂ ਕਹਿੰਦੇ ਉਦੋਂ ਵੀ ਪੇਸ਼ਕਸ਼ ਕੀਤੀ। ਅੱਜ ਫੇਰ ਉਹਨਾਂ ਨੇ ਪ੍ਰੈਸ ਕਾਨਫਰੰਸ ਦੇ ਵਿੱਚ ਪੇਸ਼ਕਸ਼ ਕੀਤੀ, ਕਹਿੰਦੇ ਮੈਂ ਵੀ ਇਸ ਆਪਣਾ ਪ੍ਰਧਾਨਗੀ ਛੱਡਣ ਲਈ ਤਿਆਰ ਹਾਂ, ਸੁਖਬੀਰ ਸਿੰਘ ਬਾਦਲ ਵੀ ਪ੍ਰਧਾਨਗੀ ਛੱਡ ਦੇਣ।
ਦੇਖੋ, ਅਸੀਂ ਸਾਰੇ ਹਰ ਤਰ੍ਹਾਂ ਦਾ ਤਿਆਗ ਕਰਨ ਲਈ ਤਿਆਰ ਹਾਂ ਸ਼੍ਰੋਮਣੀ ਅਕਾਲੀ ਦਲ ਦੇ ਭਲੇ ਲਈ।
ਹੂੰ
ਨੁਕਸਾਨ ਸਭ ਤੋਂ ਵੱਧ ਕਿਹਦਾ ਹੁੰਦਾ? ਵਰਕਰਾਂ ਦਾ। ਵਰਕਰ ਪੀਸੇ ਜਾਂਦੇ ਨੇ। ਹੁਣ ਸਾਡੇ ਇਲੈਕਸ਼ਨ ਹੋਈ ਆ ਮੇਰੇ ਹਲਕੇ ਦੇ ਵਿੱਚ, ਠੀਕ ਆ, ਵਰਕਰ ਹੀ ਜਿੱਤਿਆ ਤੇ ਸਾਡਾ ਵਰਕਰ ਹਾਰਿਆ ਵੀ ਆ। ਸਾਡੇ ਵਰਕਰ ਚੌਥੇ ਨੰਬਰ 'ਤੇ ਵੀ ਰਹੇ ਨੇ, ਜਿਹੜੇ ਲਾ ਲਓ ਵੀ ਉਹਨਾਂ ਦਾ ਉਹਨਾਂ ਦਾ ਫੈਸਲਾ ਸੀ ਵੀ ਅਸੀਂ ਕੁਛ ਨਹੀਂ ਦੇਖਣਾ, ਤੱਕੜੀ ਨਾਲ ਹੀ ਜਾਣਾ ਸੀ, ਪਰ ਜਿਹੜੇ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਸੀ ਉਹ ਸਾਡੇ ਨਾਲ ਆ ਗਏ, ਜਾਂ ਸਿੱਖ ਕੌਮ ਦੀਆਂ ਭਾਵਨਾ ਨੂੰ ਸਮਰਪਿਤ ਸੀਗੇ ਉਹ ਸਾਡੇ ਨਾਲ ਆ ਗਏ। ਜਿਹੜੇ ਕੁਝ ਤੱਕੜੀ ਨੂੰ ਸਮਰਪਿਤ ਸੀ, ਨੁਕਸਾਨ ਤਾਂ ਹੋਇਆ ਨਾ ਉਹਨਾਂ ਦਾ, ਉਹ ਸਾਡੇ ਨਾਲ ਰਹੇ ਨੇ ਨਾ। ਸੋ ਇਸ ਲਈ ਨੁਕਸ ਅਸੀਂ ਕਿਉਂ ਵਾਰ-ਵਾਰ, ਮੈਂ ਇਹਨਾਂ ਨੂੰ ਇਹ ਸੀ ਵੀ ਸ਼ਾਇਦ ਪਤਾ ਨਹੀਂ ਇਹਨਾਂ ਨੂੰ ਕੋਈ ਲਾਲਚ ਆ ਜਾਂ ਕੋਈ ਕੋਈ ਪਰਵਾਹ ਨਹੀਂ। ਨੁਕਸਾਨ ਵਰਕਰਾਂ ਦਾ ਹੁੰਦਾ, ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਨੇ, ਜਿਨ੍ਹਾਂ ਦਾ ਕਸੂਰ ਕੋਈ ਨਹੀਂ, ਉਹਨਾਂ ਦਾ ਉਹਨਾਂ ਨੂੰ ਅੱਜ ਨੌ ਸਾਲ ਹੋ ਗਏ ਵਿਰੋਧ ਉਹਨਾਂ ਨਾਲ ਜਾਤੀਆਂ ਹੁੰਦੀਆਂ ਨੂੰ, ਧੱਕੇਸ਼ਾਹੀਆਂ ਹੁੰਦੀਆਂ ਨੂੰ। ਇਸ ਲੜਾਈ 'ਚ ਉਹ ਫਿਰ ਡਰਦੇ ਆ ਵੀ ਕਿਤੇ ਫੇਰ ਨਾ ਸਾਡਾ ਨੁਕਸਾਨ ਹੋ ਜਾਵੇ, ਵੀ ਇਸ ਲੜਾਈ 'ਚ ਅਸੀਂ ਹਾਰ ਨਾ ਜਾਈਏ। ਹੁਣ ਜਦੋਂ ਮੈਂ ਇਲੈਕਸ਼ਨ ਅਸੀਂ ਲੜ ਰਹੇ ਸੀਗੇ, ਕਾਂਗਰਸ ਦਾ ਇੱਕੋ ਹੀ ਪ੍ਰਚਾਰ ਸੀ ਵੀ ਇਹਦਾ ਦੋ ਧਿਰਾਂ 'ਚ ਨੇ ਜਿਹਨਾਂ ਤੇ ਹਾਰ ਹੀ ਜਾਣਾ, ਲੇਕਿਨ ਨਹੀਂ ਹੋਇਆ ਨਾ। ਜਦੋਂ ਕਈ ਵਾਰ ਤੁਹਾਡੇ ਸਿਧਾਂਤ ਅੱਗੇ ਨਿਕਲ ਜਾਂਦੇ ਨੇ, ਫਿਰ ਉਹਦੇ ਪਿੱਛੇ, ਕਿਉਂਕਿ ਅਕਾਲ ਤਖਤ ਸਾਹਿਬ ਦੀ ਮਰਿਆਦਾ ਜਿਹੜੀ ਹੈ ਉਹਦੀ ਗੱਲ ਜਦੋਂ ਆ ਜਾਂਦੀ ਆ, ਫਿਰ ਲੋਕ ਕਈ ਵਾਰ ਹੁਣ ਮੇਰੇ ਨਾਲ ਖੜ੍ਹੇ ਨੇ ਲੋਕ, ਸੇ ਉਹਨਾਂ ਨੇ ਫਿਰ ਤੱਕੜੀ ਛੱਡ ਕੇ ਵੀ ਖੜ੍ਹੇ ਨੇ।
ਹੂੰ ਪਰ ਪਰ ਜਿਵੇਂ ਤੁਸੀਂ ਐਕਟਿਵ ਦਿਖੇ ਉਹਨਾਂ ਬਲਾਕ ਸੰਮਤੀਆਂ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਦੇ ਵਿੱਚ, ਭਾਵੇਂ ਤੁਸੀਂ ਆਜ਼ਾਦ ਉਮੀਦਵਾਰ ਖੜਾਏ, ਉਹਨਾਂ ਨੂੰ ਸਪੋਰਟ ਕੀਤੀ, ਦੂਜੇ ਪਾਸੇ ਇਹ ਪੁਨਰ ਅਕਾਲੀ ਦਲ ਜਿਹੜਾ ਪੁਨਰ ਸਰਜੀਤ ਸੀ ਉਹਨਾਂ ਨੇ ਵੀ ਕਿਹਾ ਸੀ ਵੀ ਅਸੀਂ ਉਹ ਚੋਣਾਂ ਲੜਾਂਗੇ, ਪਰ ਉਹ ਬਾਕੀ ਲੀਡਰਸ਼ਿਪ ਉਵੇਂ ਐਕਟਿਵ ਨਹੀਂ ਦਿਖੀ।
ਚਲੋ ਪਤਾ ਕੀ ਆ, ਹਰੇਕ ਦੇ ਹਾਲਾਤ, ਮੈਂ ਸਿਟਿੰਗ ਐਮ ਐਲ ਏ ਵੀ ਆ, ਸਿਟਿੰਗ ਐਮ ਐਲ ਏ ਆ ਅਸੀਂ, ਜਿਹੜੀ ਤੁਹਾਡਾ ਸਿਟਿੰਗ ਐਮ ਐਲ ਏ ਦਾ ਫਰਕ ਤਾਂ ਰਹਿੰਦਾ ਹੀ ਆ ਨਾ।
ਹੂੰ
ਕੁਦਰਤ ਲਾ ਲਓ ਵੀ ਉਦੋਂ ਉਹਨਾਂ ਹਾਲਾਤਾਂ 'ਚ ਮੈਨੂੰ ਇਲਾਕੇ ਦੇ ਲੋਕਾਂ ਨੇ ਤਿੰਨ ਵਾਰ ਐਮ ਐਲ ਏ ਬਣਾਇਆ, ਉਹ ਉਹਨਾਂ ਦੀਆਂ ਮੈਂ ਉਹਨਾਂ ਦੀ ਭਾਵਨਾਵਾਂ ਅਨੁਸਾਰ ਚੱਲਿਆ। ਦੇਖੋ, ਇੱਕ ਅਸੀਂ ਕੀ ਕਰਦੇ ਹਾਂ ਅੱਜ ਦੇ ਸਮੇਂ 'ਚ, ਅਸੀਂ ਆਪਣੇ ਫੈਸਲੇ ਲੋਕਾਂ 'ਤੇ ਠੋਸਦੇ ਹਾਂ।
ਜੇ ਉਹੀ ਫੈਸਲੇ ਲੋਕਾਂ ਜਿਹੜੇ ਜਿਹੜੇ ਮੈਂ ਗੱਲਾਂ ਕਰ ਰਿਹਾ, ਇਹ ਫੈਸਲੇ ਮੇਰੇ ਹਲਕੇ ਦੇ ਲੋਕਾਂ ਦੇ ਆ, ਉਸ ਪੰਥਕ ਇਲਾਕੇ ਦੇ ਲੋਕਾਂ ਦੀ ਸੋਚ ਆ। ਫਿਰ ਜਦੋਂ ਉਹਨਾਂ ਦੀ ਸੋਚ ਤੇ ਆਪਾਂ ਲੜ ਰਹੇ ਆ, ਫਿਰ ਤੁਹਾਡੀ ਪਿੱਠ ਕਿਵੇਂ ਲੱਗ ਜੂਗੀ?
ਹੂੰ
ਜੇ ਮੈਂ ਉਹਨਾਂ ਨੂੰ ਪ੍ਰੋਗਰਾਮ ਦਵਾਂ ਜਾ ਕੇ ਵੀ ਐਂ ਨਹੀਂ ਇੱਦਾਂ ਕਰੋ, ਫਿਰ ਉਹ ਉਹ ਸਹਿਮਤ ਨਹੀਂ ਹੋਣਗੇ। ਜਦੋਂ ਅਸੀਂ ਉਹ ਜੋ ਚਾਹੁੰਦੇ ਆ ਉਹਦੇ ਮੁਤਾਬਕ ਫੈਸਲੇ ਲੈ ਰਹੇ ਆ, ਤਾਂ ਰਿਜ਼ਲਟ ਫਿਰ ਤੁਹਾਡੇ ਦੇਖੋ ਉੱਨੀ ਦੇ ਵਿੱਚ ਵੀ ਪੂਰੀ ਸਰਕਾਰ ਦੇ ਖਿਲਾਫ ਲੋਕਾਂ ਨੇ ਜਿਤਾਇਆ, ਬਾਈ ਦੇ ਵਿੱਚ ਮਾਲਵੇ 'ਚ ਇੱਕੋ ਸੀਟ ਜਿਤਾਈ, ਅਤੇ ਹੁਣ ਪੱਚੀ ਦੇ ਵਿੱਚ ਫੇਰ ਇਤਿਹਾਸਿਕ ਫੈਸਲਾ ਲੋਕਾਂ ਨੇ ਲਿਆ ਕਿ ਦੇਖੋ ਇਹ ਵਾਰ-ਵਾਰ ਪ੍ਰਚਾਰ ਕਰਦੇ ਸੀ ਵੀ ਇਹ ਤੱਕੜੀ ਕਰਕੇ ਜਿੱਤਦਾ, ਅਤੇ ਹੁਣ ਤੱਕੜੀ ਵੀ ਛੱਡਤੀ ਅਤੇ ਤਾਂ ਵੀ ਲੋਕਾਂ ਨੇ ਜਿਤਾਤਾ।
ਹੂੰ ਹੂੰ
ਉਹ ਗੱਲ ਕੀ ਕੀ ਅਸੀਂ ਉਹਨਾਂ ਦੀ ਸੋਚ ਮੁਤਾਬਕ ਚੱਲ ਰਹੇ ਹਾਂ।
ਹੂੰ ਤੁਹਾਨੂੰ ਲੱਗਦਾ ਵੀ ਇਹਨਾਂ ਨੂੰ ਅਕਾਲੀ ਦਲ ਪੁਨਰ ਸਰਜੀਤ ਨੂੰ ਵੀ ਫਿਰ ਉਵੇਂ ਐਕਟਿਵ ਨਹੀਂ ਹੋਣਾ ਚਾਹੀਦਾ, ਲੋਕਾਂ ਦੇ ਮੁੱਦੇ ਚੁੱਕਣੇ ਚਾਹੀਦੇ ਆ, ਕਿਉਂਕਿ ਲੋਕਾਂ ਦੀ ਹੀ ਸਾਰੀ ਗੱਲਬਾਤ ਹੈਗੀ?
ਜਿਸ ਦਿਨ ਮੈਂ ਨਹੀਂ ਕਿਹਾ ਨਹੀਂ, ਦੇਖੋ ਹੁਣ ਕੋਸ਼ਿਸ਼ ਆ ਕਰਾਂਗੇ, ਸਾਰਿਆਂ ਨੂੰ ਨਾਲ ਲੈ ਕੇ ਚੱਲਾਂਗੇ, ਮੋਢੇ ਨਾਲ ਮੋਢਾ ਲਾਵਾਂਗੇ, ਇਸ ਨੂੰ ਕਾਮਯਾਬ ਕਰਾਂਗੇ, ਉਹਦੇ ਲਈ ਯਤਨ ਕਰਾਂਗੇ, ਕਿਸੇ ਨਾਲ ਕੋਈ ਮਤਭੇਦ ਨਹੀਂ।
ਹੂੰ ਹੂੰ
ਇਹ ਤਾਂ ਦੇਖੋ ਮੇਰੇ ਤਾਂ ਨਾਰਾਜ਼ਗੀ ਤਾਂ ਹੋਵੇ ਤਾਂ ਉਦੋਂ ਮੈਨੂੰ ਕਹਿੰਦੇ ਤੁਸੀਂ ਪ੍ਰਧਾਨ ਬਣੋ।
ਅੱਜ ਵੀ ਅੱਜ ਵੀ ਤੁਹਾਨੂੰ ਕਿਹਾ ਗਿਆ, ਕਹਿੰਦੇ ਪ੍ਰਧਾਨ ਤਾਂ ਅਯਾਲੀ ਸਾਹਿਬ ਹੀ ਨੇ ਕਹਿੰਦੇ।
ਪਹਿਲਾਂ ਵੀ ਇਹਨਾਂ ਨੇ ਕਿਹਾ ਸੀ ਵੀ ਤੁਸੀਂ ਬਣ ਜਾਓ।
ਹੂੰ
ਮੈਂ ਕਿਹਾ ਯਾਰ ਏਜੰਡਾ ਪ੍ਰਧਾਨ ਬਣਨਾ ਥੋੜ੍ਹੀ ਸੀ, ਏਜੰਡਾ ਤਾਂ ਅਕਾਲੀ ਦਲ ਨੂੰ ਮਜ਼ਬੂਤ ਕਰਨਾ ਸੀਗਾ।
ਹੂੰ
ਸੋ ਲੇਕਿਨ ਉਹੀ ਗੱਲ ਆ ਨਾ, ਫਿਰ ਇਸੇ ਕਰਕੇ ਹੀ ਜਿਹੜਾ ਪਿੱਛੇ ਬੈਕ ਫੁੱਟ 'ਤੇ ਰਹੇ ਆ, ਇਹ ਗੱਲ ਕਰਕੇ ਵੀ ਜਦੋਂ ਮਨ ਨਹੀਂ ਮੰਨਦਾ ਹੁੰਦਾ ਨਾ ਗੱਲਾਂ ਨੂੰ, ਯਾਰ ਕਰਨਾ ਤਾਂ ਕੀ ਚਾਹੁੰਦੇ ਸੀ, ਹੋ ਕੀ ਗਿਆ, ਠੀਕ ਨਹੀਂ ਗੱਲ?
ਹਾਂ
ਚਾਹੁੰਦੇ ਤਾਂ ਇਹ ਸੀ ਵੀ ਬਾਹਰ ਹੀ ਨਿਕਲ ਜਾਈਏ, ਅਤੇ ਤੁਸੀਂ ਕੁਦਰਤ ਨੇ ਕਿੱਦਾਂ ਦਾ ਤੁਹਾਨੂੰ ਰੋਲ ਦੇ ਕੇ ਅਤੇ ਕਿੱਥੇ ਖੜ੍ਹਾ ਕਰਤਾ ਨਾ।
ਹਾਂ ਹੂੰ
ਪਰ ਨਹੀਂ, ਹੁਣ ਫਿਰ ਇਸੇ ਨਾਲ ਹੀ ਤੁਰਨਾ ਪੈਣਾ।
ਹੂੰ ਮਤਲਬ ਹੁਣ ਤੁਹਾਨੂੰ ਲੱਗ ਰਿਹਾ ਵੀ ਫਿਰ ਆਖਰੀ ਆਖਰੀ ਜਿਹੜੀ ਆਪਸ਼ਨ ਆ ਫਿਰ ਇਹ ਆ।
ਮੇਰਾ ਜਦੋਂ ਮੇਰਾ ਮਨ ਮੰਨ ਗਿਆ, ਹੁਣ ਗੱਲ ਮਨ ਤੇ ਆ।
ਹਾਂ ਹਾਂ
ਇਸ ਫਿਰ ਮੈਂ ਇਲੈਕਸ਼ਨ 'ਚ ਇਸੇ ਲਈ ਖੜ੍ਹਾ ਹੋਇਆ ਵੀ ਹੁਣ ਫਤਵਾ ਲਈਏ ਲੋਕਾਂ ਤੋਂ, ਵੀ ਜਿਹੜੇ ਲੋਕਾਂ ਨੇ ਅੱਗੇ ਫਤਵਾ ਤੱਕੜੀ ਕਰਕੇ ਦਿੱਤਾ ਸੀ, ਕੀ ਹੁਣ ਇਹਨਾਂ ਮੁੱਦਿਆਂ ਕਰਕੇ ਵੀ ਅਕਾਲ ਤਖਤ ਸਾਹਿਬ ਦੀ ਮਰਿਆਦਾ ਤੇ ਆਹ ਹਾਲਾਤ ਨੇ, ਦੱਸੋ ਵੀ ਹੁਣ ਅੱਗੇ ਤੁਰਨਾ ਬਣਦਾ ਕਿ ਘਰੇ ਬਹਿਣਾ ਬਣਦਾ?
ਹੂੰ ਪਰ ਅਯਾਲੀ ਸਾਹਿਬ, ਜਿਹੜੀ ਲਗਾਤਾਰ ਅੰਦਰ ਖਾਤੇ ਬਹੁਤ ਸਾਰੇ ਲੀਡਰ ਤੁਹਾਡੇ ਜਿੰਨੇ ਤੁਹਾਡੇ ਨਾਲ ਲੋਕ ਜੁੜੇ ਆ, ਉਹਨਾਂ ਦੇ ਵਿੱਚ ਲਗਾਤਾਰ ਇਹ ਚਰਚਾ ਹੈਗੀ ਆ, ਕਹਿੰਦੇ ਕਿ ਜੀ ਬਹੁਤ ਸਾਰੇ ਉਹ ਲੀਡਰ ਨੇ ਉਹਨਾਂ ਦੇ ਵਿੱਚ ਵੀ ਜਿਨ੍ਹਾਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਨੇ ਕਹਿਤਾ ਸੀ ਜੀ ਇਹ ਅਗਵਾਈ ਕਰਨ ਦੇ ਯੋਗ ਨਹੀਂ ਹੈਗੇ, ਹੁਣ ਨਵੀਂ ਲੀਡਰਸ਼ਿਪ ਚਾਹੀਦੀ ਆ, ਨਵੀਂ ਭਰਤੀ ਕਰੋ, ਨਵੇਂ ਲੀਡਰ ਚੁਣੋ। ਤਾਂ ਕਹਿੰਦੇ ਉਹ ਪਹਿਲੀ ਕਤਾਰ ਦੇ ਵਿੱਚ ਬੈਠੇ ਉਹਨਾਂ ਲੀਡਰਾਂ ਦੇ ਵਿੱਚੋਂ ਹੀ ਦਿਖਦੇ ਆ, ਜਿਹਨੂੰ ਲੈ ਕੇ ਪਿਛਲੇ ਦਿਨਾਂ ਬਹੁਤ ਸਾਰੇ ਸਵਾਲ ਵੀ ਮੀਟਿੰਗਾਂ 'ਚ ਉੱਠਦੇ ਨੇ।
ਬਿਲਕੁਲ ਹੈਗੀ ਆ ਗੱਲ, ਲੇਕਿਨ ਉਹ ਲੋਕ ਉਹਨਾਂ ਨੇ ਆਪਣੀ ਸਜ਼ਾ ਭੁਗਤ ਲਈ ਆ। ਉਹਨਾਂ ਨੂੰ ਦੇਖੋ ਇਹ ਤਾਂ ਹੈ ਨਹੀਂਗਾ ਵੀ ਤੁਸੀਂ ਬਿਲਕੁਲ ਘਰੇ ਬਿਠਾ ਦਈਏ।
ਹਾਂ
ਇਹ ਆ ਵੀ ਉਹ ਆਪਣਾ ਹੌਲੀ ਹੌਲੀ ਲੋਕਾਂ 'ਚ ਐਕਸੈਪਟੇਬਿਲਟੀ ਹੋਊਗੀ, ਉਹ ਆਪਣਾ ਉਹਨਾਂ ਨੇ ਸਜ਼ਾ ਭੁਗਤ ਲਈ ਆ।
ਹੂੰ
ਸਜ਼ਾ ਦੇਖੋ ਹੁਣ ਸੁਖਬੀਰ ਸਿੰਘ ਬਾਦਲ ਨੇ ਸਜ਼ਾ ਭੁਗਤ ਲਈ ਸੀਗੀ,
ਹੂੰ
ਗਲਤੀਆਂ ਵੀ ਮੰਨ ਲਈਆਂ, ਸਜ਼ਾ ਵੀ ਭੁਗਤ ਲਈ।
ਹੂੰ
ਦੋ ਗਲਤੀਆਂ ਕਰਕੇ ਵੱਡੀਆਂ, ਕਮੇਟੀ ਨੂੰ ਮੰਨ ਲੈਂਦੇ ਅਤੇ ਬਾਅਦ 'ਚ ਜਿਹੜਾ ਕਹਿ ਤਾ ਵੀ ਮੈਂ ਤਾਂ ਵੈਸੇ ਹੀ ਉੱਥੇ ਮੰਨ ਲਿਆ, ਗੱਲ ਖਤਮ ਸੀਗੀ ਬਸ।
ਹੂੰ ਹੂੰ
ਫਿਰ ਉਹ ਤੋਂ ਬਾਅਦ ਕੀ ਰਹਿ ਗਿਆ ਸੀਗਾ? ਜੇ ਕਮੇਟੀ ਨੂੰ ਮੰਨ ਲੈਂਦੇ, ਸ਼ਾਇਦ ਡੈਲੀਗੇਟ ਇਹਨਾਂ ਨੂੰ ਹੀ ਪ੍ਰਧਾਨ ਬਣਾ ਦਿੰਦੇ ਦੁਬਾਰਾ, ਤਾਂ ਡੈਲੀਗੇਟਾਂ ਨੇ ਬਣਾਉਣਾ ਸੀ ਨਾ।
ਹੂੰ
ਅਤੇ ਦੁਬਾਰਾ ਇਹ ਗੱਲ ਨਾ ਕਹਿੰਦੇ ਵੀ ਮੈਂ ਉੱਥੇ ਜਾ ਕੇ ਤਾਂ ਮੈਂ ਤਾਂ ਊਂ ਹੀ ਮੰਨ ਗਿਆ, ਤਾਂ ਕਹਾਣੀ ਖਤਮ ਸੀਗੀ ਸਾਰੀ। ਸੋ ਤੁਸੀਂ ਆਪ ਹੀ ਪ੍ਰੋਬਲਮ ਪਿਛਲੀਆਂ ਹੱਲ ਕਰਦੇ ਨਵੀਆਂ ਖੜ੍ਹੀਆਂ ਕਰ ਲੈਂਦੇ ਹੋ।
ਹੂੰ
ਪਾਰਟੀ ਦੇਖੋ ਇਹ ਜਿਹੜੀ ਸ਼੍ਰੋਮਣੀ ਅਕਾਲੀ ਦਲ ਆ, ਕੋਈ ਰਾਜਨੀਤਿਕ ਪਾਰਟੀ ਨਹੀਂ, ਇਹ ਪੰਥ ਦੀ ਪਾਰਟੀ ਆ।
ਬਿਲਕੁਲ।
ਧਾਰਮਿਕ ਭਾਵਨਾਵਾਂ ਸਾਡੀਆਂ ਜੁੜੀਆਂ ਨੇ, ਇੱਕ ਵੱਡਾ ਇਤਿਹਾਸ ਆ, ਕੁਰਬਾਨੀਆਂ ਵਾਲਾ ਇਤਿਹਾਸ ਆ ਨਾ। ਇਸ ਲਈ ਮੈਂ ਇਹ ਇਹਨਾਂ ਨੂੰ ਪਹਿਲਾਂ ਵੀ ਰਾਏ ਦਿੱਤੀ ਸੀਗੀ ਵੀ ਇਹ ਇਹ ਜੇ ਤੁਸੀਂ ਪੰਥ ਦੀ ਪਾਰਟੀ ਦੀ ਆਪਾਂ ਅਗਵਾਈ ਕਰਨੀ ਆ ਤਾਂ ਪੰਥ ਦੀਆਂ ਭਾਵਨਾ ਅਨੁਸਾਰ ਹੀ ਚੱਲਣਾ ਪੈਣਾ, ਫਿਰ ਆਪਣੀ ਮਰਜ਼ੀ ਨਹੀਂ ਹੈਗੀ।
ਕਹਿੰਦੇ ਪਿਛਲੀ ਮੀਟਿੰਗ 'ਚ ਤਾਂ ਇੱਕ ਵਿੱਚੋਂ ਲੀਡਰਾਂ ਨੇ ਇਹ ਵੀ ਕਿਹਾ, ਕਹਿੰਦੇ ਕਿ ਜੀ ਤੁਸੀਂ ਜੇਕਰ ਤੁਹਾਡੀ ਲੋਕਾਂ ਦੇ ਵਿੱਚ ਉਵੇਂ ਅਸੈਪਟੇਬਿਲਟੀ ਨਹੀਂ ਆ ਉਹਨਾਂ ਲੀਡਰਾਂ ਦੀ ਜਿਨ੍ਹਾਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਨੇ ਕਹਿਤਾ ਸੀ, ਕਹਿੰਦੇ ਵੀ ਤੁਸੀਂ ਆਪਣੇ ਬੱਚਿਆਂ ਲਈ ਛੱਡ ਦਿਓ ਫਿਰ ਉਹ ਚੀਜ਼ਾਂ। ਇਹੋ ਜਿਹੀਆਂ ਗੱਲਾਂ ਬਾਤਾਂ ਵੀ ਚੱਲੀਆਂ। ਅੱਜ ਵੀ ਇੱਕ ਮੰਨਿਆ ਜਾ ਰਿਹਾ ਕਿ ਅੱਜ ਵੀ ਉਹਨਾਂ ਦੇ ਵਿੱਚੋਂ ਜਿਹੜੇ ਉਹ ਆਵਾਜ਼ ਚੁੱਕਦੇ ਨੇ ਉਹਨਾਂ ਗੱਲਾਂ ਨੂੰ ਲੈ ਕੇ, ਉਹਨਾਂ ਉਹਨਾਂ ਦੇ ਵਿੱਚੋਂ ਅਜੇਪਾਲ ਸਿੰਘ ਬਰਾੜ ਹੋਣਾ ਨੂੰ ਅੱਜ ਵੀ ਜਿਹੜਾ ਮੌਕਾ ਨਹੀਂ ਬੋਲਣ ਦਾ ਦਿੱਤਾ ਗਿਆ।
ਨਹੀਂ, ਉੱਦਾਂ ਦੀ ਕੋਈ ਗੱਲ ਨਹੀਂ ਹੈਗੀ। ਉਹਨਾਂ ਨੇ ਆਪ ਹੀ ਕਿਹਾ ਹੋਊਗਾ, ਵੈਸੇ ਕੋਈ ਗੱਲ ਨਹੀਂ ਸੀਗੀ। ਉੱਥੇ ਖੁੱਲ੍ਹਾ ਟਾਈਮ ਸੀ ਵੀ ਜਿਹੜਾ ਮਰਜ਼ੀ ਬੋਲੋ ਆ ਕੇ। ਚਾਰ ਪੰਜ ਘੰਟੇ ਲੱਗੇ ਨੇ, ਚਾਰ ਪੰਜ ਘੰਟੇ ਸਾਰਿਆਂ ਦੇ ਵਿਚਾਰ ਸੁਣੇ ਗਏ ਨੇ।
ਸਟੇਟ ਸੈਕਟਰੀ ਕਹਿੰਦੇ ਕੋਹਲੀ ਸਾਹਿਬ ਸੀ, ਉਹਨਾਂ ਨੇ ਫਿਰ ਸਮਾਂ ਨਹੀਂ ਦਿੱਤਾ ਕਹਿੰਦੇ ਬਰਾੜ ਸਾਹਿਬ।
ਨਹੀਂ ਨਹੀਂ, ਉੱਦਾਂ ਦਾ ਮੈਨੂੰ ਨਹੀਂ ਲੱਗਦਾ ਕੋਈ ਗੱਲ ਹੈਗੀ। ਕਿਸੇ ਨਾਲ ਕੋਈ ਕਿਸੇ ਦਾ ਕੋਈ ਮਤਭੇਦ ਵੈਸੇ ਹੈ ਨਹੀਂਗਾ। ਪਾਰਟੀਆਂ ਚੱਲਦੇ ਰਹਿੰਦੇ ਆ, ਲੇਕਿਨ ਕਿਸੇ ਦਾ ਮੈਨੂੰ ਨਹੀਂ ਲੱਗਦਾ ਇੱਥੇ ਕੋਈ ਮਤਭੇਦ ਹੈ। ਮੇਰੇ ਨਾਲ ਤਾਂ ਵੈਸੇ ਹੀ ਨਹੀਂ ਕਿਸੇ ਦਾ, ਨਾ ਮੇਰਾ ਕਿਸੇ ਨਾਲ, ਨਾ ਮੇਰੇ ਨਾਲ ਕਿਸੇ ਦਾ ਵਾ। ਉਹ ਤਾਂ ਮੈਂ ਆਪ ਹੀ ਨਹੀਂ ਰੈਡੀ ਹੋ ਰਿਹਾ ਸੀਗਾ ਨਾ, ਮੈਂ ਆਪ ਹੀ ਐਗਰੀ ਨਹੀਂ ਕਰ ਰਿਹਾ। ਮੈਂ ਤਾਂ ਬਹੁਤ ਅਪਰੋਚ ਕੀਤਾ
ਮਤਲਬ ਤੁਹਾਨੂੰ ਇਹ ਮੰਨਿਆ ਜਾਵੇ ਵੀ ਤੁਹਾਡੀ ਜਿਹੜੀ ਤੁਸੀਂ ਸ਼ਾਮਲ ਅੱਜ ਹੋਏ ਹੋ, ਫਿਰ ਇਹ ਮੰਨਿਆ ਜਾਵੇ ਹੁਣ ਤੁਹਾਨੂੰ ਐਕਟਿਵਲੀ ਅੱਜ ਸ਼ਾਮਲ ਹੋਏ।
ਐਕਟਿਵਲੀ। ਦੇਖੋ, ਅੱਗੇ ਮਜਬੂਰੀ ਬਸ ਆਉਂਦੇ ਸੀ ਹੈ ਨਾ, ਵੀ ਵੀ ਹੱਲ ਹੀ ਕੋਈ ਨਹੀਂ ਹੈ ਨਾ, ਆਉਂਦੇ ਸੀਗੇ ਲੇਕਿਨ ਮਜਬੂਰੀ ਬਸ।
ਹੂੰ
ਲੇਕਿਨ ਹੁਣ ਐਕਟਿਵਲੀ ਆਏ ਆ। ਮੇਰੇ ਕੋਲ ਤਾਂ ਸਾਰੇ ਲੀਡਰ ਘਰੇ ਜਾਂਦੇ ਰਹੇ ਨੇ ਇਕੱਲੇ ਇਕੱਲੇ।
ਬਿਲਕੁਲ ਜਾਂਦੇ ਰਹੇ ਸਾਡੇ ਕੋਲ, ਆਪਣੇ ਕੋਲ ਸਾਡੇ ਕੋਲ ਸੋਰਸਿਸ ਦੇ ਹਵਾਲੇ ਤੋਂ ਖਬਰਾਂ ਆਉਂਦੀਆਂ ਰਹੀਆਂ, ਤੁਹਾਨੂੰ ਕਹਿਣ ਜਾਂਦੇ ਰਹੇ ਵੀ ਨਹੀਂ ਅਯਾਲੀ ਸਾਹਿਬ ਤੁਸੀਂ ਆਓ।
ਹਾਂ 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 ਫਿਰ ਹੁਣ ਦੇਖੋ, ਇਸ ਲਈ ਐਕਟਿਵਲੀ ਆਏ ਆ ਤੇ ਹੁਣ ਜੀ ਜਾਨ ਨਾਲ ਕੰਮ ਕਰਾਂਗੇ, ਕੋਈ ਸਵਾਰਥ ਨਹੀਂ ਹੈਗਾ।
ਹੂੰ
ਜਿੱਥੇ ਡਿਊਟੀ ਲਾਉਣਗੇ ਉੱਥੇ ਨਿਭਾਵਾਂਗੇ।
ਤੇ ਜਿਹੜੇ ਲੋਗੋ ਲੈਣ ਦੀ, ਦਫ਼ਤਰ ਲੈਣ ਦੀਆਂ ਪ੍ਰਕਿਰਿਆਵਾਂ ਦੀ ਲਗਾਤਾਰ ਚਰਚਾ ਚੱਲਦੀ ਸੀ, ਉਹਦੇ ਲਈ ਵੀ ਕੁਝ ਹੋਊ?
ਨਹੀਂ, ਬਾਅਦ ਦੀਆਂ ਗੱਲਾਂ ਨੇ, ਉਹਦੇ ਬਾਰੇ ਹਜੇ ਮੈਂ ਕੁਝ ਨਹੀਂ ਕਹਿ ਸਕਦਾ, ਉਹਦੇ ਬਾਰੇ ਹਜੇ ਚਲੋ ਵਿਚਾਰ ਕਰਾਂਗੇ।
ਹੂੰ ਜਾਂ ਤੁਹਾਡੇ ਪਹਿਲਾਂ ਹਜੇ ਵੀ ਜਿਹੜਾ ਏਜੰਡਾ ਉਹ ਪੰਥਕ ਏਕਤਾ ਵਾਲਾ ਹੈਗਾ?
ਉਹ ਤਾਂ ਦੇਖੋ ਹਮੇਸ਼ਾ ਹੀ, ਉਹ ਤਾਂ ਦੇਖੋ ਹਮੇਸ਼ਾ ਹੀ ਰਹੂਗਾ।
ਹਾਂ
ਉਸ ਗੱਲ ਲਈ ਤਾਂ ਹਮੇਸ਼ਾ welcome ਕਰਾਂਗੇ ਅਸੀਂ। ਕੱਲ੍ਹ ਨੂੰ ਵੀ ਹੁੰਦਾ, ਦੇਖੋ ਨੁਕਸਾਨ ਤਾਂ ਵਰਕਰਾਂ ਦਾ ਹੀ ਹੋਣਾ ਨਾ।
ਹੂੰ
ਉਹ ਤਾਂ ਆਉਣ ਵਾਲੇ ਛੇ ਮਹੀਨੇ ਬਾਅਦ ਵੀ, ਅੱਠ ਮਹੀਨੇ ਬਾਅਦ ਵੀ ਹਮੇਸ਼ਾ ਹੀ ਇਸ ਗੱਲ ਦੇ ਅਸੀਂ ਲਈ ਤਿਆਰ ਰਵਾਂਗੇ ਵੀ ਪੰਥਕ ਏਕਤਾ ਹੋਣੀ ਚਾਹੀਦੀ ਹੈ।
ਪਰ ਜਦੋਂ ਸੁਖਬੀਰ ਬਾਦਲ ਤੁਹਾਡੇ ਇਲਾਕੇ 'ਚ ਆਉਂਦੇ ਆ, ਉੱਥੇ ਉਹ ਕਹਿ ਦਿੰਦੇ ਆ, ਕਹਿੰਦੇ ਨਹੀਂ ਜੀ ਇਹਨਾਂ ਲਈ ਹੁਣ ਦਰਵਾਜ਼ੇ ਬੰਦ ਨੇ, ਅਯਾਲੀ ਸਾਹਿਬ ਤੁਹਾਡੇ ਵੱਲ ਇਸ਼ਾਰਾ ਕੀਤਾ ਜਾਂਦਾ ਉਦੋਂ।
ਨਹੀਂ, ਦਰਵਾਜ਼ੇ ਮੈਂ ਤਾਂ ਚਾਰ ਸਾਲ ਪਹਿਲਾਂ ਹੀ ਛੱਡੀ ਬੈਠਾ ਉਹਨਾਂ ਨੂੰ। ਮੈਂ ਤਾਂ ਕਦੇ ਕਿਹਾ ਹੀ ਨਹੀਂ ਉਹਨਾਂ ਨੂੰ ਆਉਣ ਬਾਰੇ, ਨਾ ਕਦੇ ਕਿਹਾ ਤੇ ਨਾ ਕਦੇ ਜਾਣਾ।
ਹੂੰ
ਉਹ ਤਾਂ ਤਾਂ ਹੋਊ, ਦੇਖੋ ਜਿਹੜੇ ਬੰਦੇ ਨੇ ਆਪ ਹੀ ਚਾਰ ਸਾਲ ਪਹਿਲਾਂ ਕਹਿ ਤਾ ਸੀ, ਮੈਂ ਤਾਂ ਇਹ ਵੀ ਕਹਿ ਤਾ ਸੀ ਉਹਨਾਂ ਨੂੰ ਜਿਹਨੂੰ ਮਰਜ਼ੀ ਹਲਕਾ ਇੰਚਾਰਜ ਲਵਾ ਦਿਓ।
ਹੂੰ ਹੂੰ
ਮੇਰੇ ਤੋਂ ਨਾਮ ਵੀ ਲੈ ਲਏ ਸੀ ਉਹਨਾਂ ਨੇ, ਮੈਂ ਨਾਮ ਵੀ ਰਿਕਮੈਂਡ ਕਰਤੇ ਸੀ ਚਾਰ ਸਾਲ ਪਹਿਲਾਂ, ਜਦੋਂ ਮੇਰੀ ਟਰਮ ਦੇ ਪੰਜ ਸਾਲ ਰਹਿੰਦੇ ਸੀ।
ਹੂੰ ਠੀਕ ਹੈ।
ਲੇਕਿਨ ਪਤਾ ਹੀ ਨਹੀਂ ਸੀ ਵੀ ਇੱਦਾਂ ਦੀ ਕੋਈ ਅਕਾਲ ਤਖਤ ਸਾਹਿਬ ਤੋਂ ਦੀ ਕਮੇਟੀ ਬਣੂ, ਮੇਰਾ ਵਿੱਚ ਨਾ ਆਊਗਾ। ਅਤੇ ਉਹ ਹੁਣ ਬਾਕੀ ਤਾਂ ਜੋ ਕੁਦਰਤ ਚਾਹੁੰਦੀ ਆ ਉਹੀ ਹੋਣਾ ਨਾ, ਤੁਹਾਡੀ ਮਰਜ਼ੀ ਨਾਲ ਕੁਛ ਨਹੀਂ ਹੁੰਦਾ।
ਹੂੰ
ਜੇ ਮੇਰੀ ਮਰਜ਼ੀ ਚੱਲਦੀ ਹੁੰਦੀ ਤਾਂ ਫਿਰ ਮੈਂ ਆਪਦਾ ਪਿੱਛੇ ਹਟ ਜਾਣਾ ਸੀਗਾ।
ਹੂੰ ਅਯਾਲੀ ਸਾਹਿਬ, ਅੱਗੇ ਕੀ ਹੋਣਾ ਚਾਹੀਦਾ, ਤੁਹਾਨੂੰ ਕੀ ਲੱਗਦਾ? ਕਿਉਂਕਿ ਦੋ ਹਜ਼ਾਰ ਸਤਾਈ ਦੀ ਚੋਣ ਵੀ ਹੈ, ਕੋਈ ਗੱਠਜੋੜ ਹੋਣਾ ਚਾਹੀਦਾ? ਤੁਹਾਨੂੰ ਲੱਗਦਾ ਕਿ ਕਿਸੇ ਨੈਸ਼ਨਲ ਪਾਰਟੀ ਨਾਲ ਗੱਠਜੋੜ ਹੋਣਾ ਚਾਹੀਦਾ ਜਾਂ ਲੋਕ ਤਾਂ, ਕਿਉਂਕਿ ਉਹ ਉਹ ਜਿਹੜੀਆਂ ਗਲਤੀਆਂ ਅਕਾਲੀ ਦਲ ਨੇ ਉਸ ਸਮੇਂ 'ਚ ਕੀਤੀਆਂ ਉਹਨਾਂ ਨੂੰ ਗਲਤੀਆਂ ਮੰਨਦੇ ਅੱਜ ਵੀ?
ਨਹੀਂ, ਮੈਂ ਤਾਂ ਇਹ ਕਹਿੰਦਾ ਵੀ ਸਾਰੀਆਂ ਪੰਥਕ ਧਿਰਾਂ ਨੂੰ ਇਕੱਠੇ ਹੋਣਾ ਚਾਹੀਦਾ, ਸਮਰਪਿਤ ਹੋ ਕੇ ਪੰਥ ਤੇ ਪੰਜਾਬ ਨੂੰ, ਬਸ ਸਾਰਿਆਂ ਨੂੰ।
ਹੂੰ ਚਾਹੇ ਉਹ ਅੰਮ੍ਰਿਤਪਾਲ ਹੋਣਾ ਦੀ ਪਾਰਟੀ ਹੋਵੇ, ਚਾਹੇ ਉਹ ਸਿਮਰਨਜੀਤ ਸਿੰਘ ਮਾਨ ਹੋਣਾ ਦੀ ਪਾਰਟੀ ਹੋਵੇ, ਸੁਖਬੀਰ ਸਿੰਘ ਬਾਦਲ ਹੋਣ।
ਜੀ ਹਾਂ, ਬਿਲਕੁਲ ਬਿਲਕੁਲ ਬਿਲਕੁਲ। ਮੈਂ ਤਾਂ ਸਾਰਿਆਂ ਨਾਲ ਗੱਲਬਾਤ ਕਰਦਾ ਵਾਂ।
ਹੂੰ
ਅਸੀਂ ਵਾਰਸ ਪੰਜਾਬ ਵਾਲਿਆਂ ਨਾਲ ਵੀ ਗੱਲਬਾਤ ਚੱਲਦੀ ਰਹਿੰਦੀ ਹੈ ਸਾਡੀ, ਕੱਲ੍ਹ ਮੇਰੀ ਸਿਮਰਨਜੀਤ ਸਿੰਘ ਮਾਨ ਦੇ ਉਹਨਾਂ ਦੀ ਪਾਰਟੀ ਦੇ ਬੰਦੇ ਨਾਲ ਵੀ ਗੱਲ ਹੋਈ ਆ, ਤੇ ਇੱਕ ਦੂਜੇ ਨਾਲ ਇਤਰਾਜ਼ ਹੋਣਗੇ ਕਿਸੇ ਦੇ, ਆਪਣਾ ਕਿਸੇ ਨਾਲ ਕੋਈ ਇਤਰਾਜ਼ ਨਹੀਂ।
ਹੂੰ ਹਾਂ
ਤੇ ਦੇਖੋ, ਪੰਜਾਬ ਤੇ ਪੰਥ ਦਾ ਭਲਾ ਇਸੇ ਗੱਲ 'ਚ ਹੀ ਆ ਵੀ ਸਾਰਿਆਂ ਨੂੰ ਤਿਆਗ ਦਿਖਾ ਕੇ ਇੱਕ ਕਰਨਾ ਚਾਹੀਦਾ। ਜੇ ਨਹੀਂ ਕੋਈ ਦਿਖਾਊਗਾ ਤਿਆਗ, ਤੇ ਫਿਰ ਆਉਣ ਵਾਲੇ ਸਮੇਂ 'ਚ ਲੋਕ ਆਪੇ ਕਿਤੇ ਨਾ ਕਿਸੇ ਨੂੰ ਘਰੇ ਬਿਠਾ ਦੇਣਗੇ।
ਹੂੰ ਬਿਲਕੁਲ ਠੀਕ ਹੈ।
ਠੀਕ ਨਹੀਂ ਗੱਲ? ਹਾਂ, ਤੇ ਮੈਂ ਤਾਂ ਹੁਣ ਵੀ ਕਿਹਾ ਸੀ ਸ਼ਾਇਦ ਘਰੇ ਬਿਠਾ ਦਿੰਦੇ, ਨਹੀਂ ਬਿਠਾਇਆ ਉਹਨਾਂ ਨੇ।
ਤਾਂ ਬਹੁਤ ਬਹੁਤ ਧੰਨਵਾਦ ਅਯਾਲੀ ਸਾਹਿਬ ਦੀ ਸਮਾਂ। ਹਾਂ ਹੂੰ ਨਹੀਂ, ਲੋਕ ਬਿਲਕੁਲ ਲੋਕਾਂ ਦੇ ਲੀਡਰ, ਲੋਕ ਲੀਡਰ ਜਿਹੜੇ ਹੁੰਦੇ ਫਿਰ ਉਹਨਾਂ ਨੂੰ ਆਖਰਕਾਰ ਚੱਲਣਾ ਪੈਂਦਾ।
ਹਾਂ, ਠੀਕ, thank you, ਧੰਨਵਾਦ।
ਤਾਂ ਇਹ ਸਨ Manpreet Singh Ayali ਹੋਣੀ, ਜਿਨ੍ਹਾਂ ਦੇ ਵੱਲੋਂ ਹੁਣ ਸਪਸ਼ਟ ਕਰ ਦਿੱਤਾ ਗਿਆ ਕਿ ਉਹ ਕਹਿੰਦੇ ਕਿ ਮੈਂ ਹੁਣ ਐਕਟਿਵਲੀ ਸ਼੍ਰੋਮਣੀ ਅਕਾਲੀ ਦਲ ਪੁਨਰ ਸਰਜੀਤ ਦੇ ਨਾਲ ਆ, ਪੂਰੇ ਐਕਟਿਵ ਹੋ ਕੇ ਜਿਹੜਾ ਹੁਣ ਕੰਮ ਕਰਾਂਗੇ। ਜਿਹੜੇ ਉਹ ਕਹਿੰਦੇ ਮੇਰੇ ਪਹਿਲਾਂ ਵੀ ਕੋਈ ਮਤਭੇਦ ਨਹੀਂ ਸੀ, ਜਿਹੜੀ ਲਗਾਤਾਰ ਚਰਚਾ ਜਿਹੜੀ ਆ ਉਹ ਮੀਡੀਆ ਦੇ ਵਿੱਚ ਚੱਲਦੀ ਰਹੀ, ਉਹਨਾਂ ਦੇ ਬਿਆਨਾਂ ਨੂੰ ਲੈ ਕੇ ਲਗਾਤਾਰ ਚੱਲਦੀ ਰਹੀ, ਉਹ ਸਾਰੇ ਗੱਲਾਂ ਦੇ ਉੱਤੇ ਉਹਨਾਂ ਦੇ ਵੱਲੋਂ ਕਲੈਰਿਟੀ ਕੀਤੀ ਗਈ ਆ। ਕੈਮਰਾਮੈਨ ਵਿਸ਼ਾਲ ਦੇ ਨਾਲ kulwindersinghchhaleri, ਚੰਡੀਗੜ੍ਹ।